ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। ਸੋਲਾਂ ਤੋਂ ਲੈ ਕੇ ਇੱਕੀ ਮਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਪੰਜਾਬ ਦੇ ਵਿੱਚ ਗਰਮੀ ਵਿੱਚ ਵਾਧਾ ਦੇਖਣ ਨੂੰ ਮਿਲੇਗਾ, ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ ਤੇ ਵਧੇ ਹੋਏ ਤਾਪਮਾਨ ਦੇ ਕਾਰਨ ਹੁਣ ਪ੍ਰੀ ਮੌਨਸੂਨ ਗਤੀਵਿਧੀਆਂ ਜੋ ਗਰਜ ਚਮਕ, ਮੀਂਹ, ਹਨੇਰੀ ਅਚਾਨਕ ਆਉਂਦਾ ਹੈ ਤੇ ਕਾਲੇ ਬੱਦਲ ਅਤੇ ਕਿਸੇ ਕਿਸੇ ਇਲਾਕੇ ਵਿੱਚ ਝੱਖੜ ਵਰਗਾ ਹਾਲਾਤ ਬਣ ਜਾਂਦੇ ਨੇ, ਉਹ ਸਾਨੂੰ ਦੇਖਣ ਨੂੰ ਮਿਲਣਗੇ। ਜੋ ਬੀਤੀ ਰਾਤ ਵੀ ਦੇਖਣ ਨੂੰ ਮਿਲਿਆ ਕਿ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਤੇਜ਼ ਹਨੇਰੀ ਵਰਗੇ ਮਾਹੌਲ ਦੇਖਣ ਨੂੰ ਮਿਲਿਆ, ਜਿਹਦੇ ਵਿੱਚ ਖਾਸ ਤੌਰ 'ਤੇ ਜ਼ਿਲ੍ਹਾ ਗੁਰਦਾਸਪੁਰ ਦਾ ਕੁਛ ਕੁ ਇਲਾਕਾ, ਪਠਾਨਕੋਟ ਤੋਂ ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ ਤੋਂ ਲੈ ਕੇ ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ ਤੱਕ ਤੇਜ਼ ਹਨੇਰੀ, ਹਲਕੀ ਦਰਮਿਆਨੀ ਮੀਂਹ ਦੇਖਣ ਨੂੰ ਮਿਲੀ। ਹਨੇਰੀ ਦੀ ਗਤੀ ਇੰਨੀ ਜ਼ਿਆਦਾ ਸੀ ਕਿ ਚਾਲੀ ਤੋਂ ਪੰਜਾਹ ਕਿਲੋਮੀਟਰ ਤੱਕ ਦੀ ਹਵਾ ਹਨੇਰੀ ਦੇ ਰੂਪ ਵਿੱਚ ਦੇਖਣ ਨੂੰ ਮਿਲੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਕਿਆ ਤੁਹਾਡੇ ਇਲਾਕੇ ਵਿੱਚ ਬੀਤੀ ਕੱਲ੍ਹ ਹਨੇਰੀ ਮੀਂਹ ਦਾ ਮਾਹੌਲ ਬਣਿਆ ਸੀ? ਜੇ ਨਹੀਂ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ? ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਓ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਾਡਾ ਫੇਸਬੁੱਕ ਦੇ ਉੱਪਰ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਤੇ ਲਾਈਕ ਕਰ ਲਓ, YouTube 'ਤੇ ਦੇਖ ਰਹੇ ਹੋ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਲਗਾਤਾਰ ਮਿਲਦੀ ਰਹੇ। ਹੁਣ ਗੱਲ ਕਰਦੇ ਹਾਂ ਮੌਸਮ ਵਿਭਾਗ ਦੇ ਜਿਹੜੇ ਅਲਰਟ ਜਾਰੀ ਹੋਏ ਨੇ, ਉਹਨਾਂ ਮੁਤਾਬਕ ਕੀ ਜਾਣਕਾਰੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਹੁਣ ਅਲਰਟ ਦੇਖ ਲੈਂਦੇ ਆ ਜੀ। ਮੌਸਮ ਵਿਭਾਗ ਦੇ ਜੋ ਅਲਰਟ ਜਾਰੀ ਹੋਏ ਨੇ, ਲਗਭਗ ਅਗਰ ਗੱਲ ਕੀਤੀ ਜਾਵੇ ਪੰਦਰਾਂ ਤਰੀਕ, ਸੋਲਾਂ ਤਰੀਕ ਦੇ ਨੇੜੇ ਤੇੜੇ ਜੋ ਅਲਰਟ ਜਾਰੀ ਹੋਏ ਸਨ, ਉਹਨਾਂ ਦੇ ਮੁਤਾਬਕ ਮੌਸਮ ਫਿਲਹਾਲ ਡਰਾਈ ਦੱਸਿਆ ਗਿਆ ਸੀ ਪੰਦਰਾਂ ਤਰੀਕ ਨੂੰ, ਸੋਲਾਂ ਤਰੀਕ ਲੰਘ ਚੁੱਕੀ ਹੈ। ਸਤਾਰਾਂ ਤੋਂ ਲੈ ਕੇ ਆਪਾਂ ਇੱਕੀ ਤਰੀਕ ਦੀ ਗੱਲ ਕਰਾਂਗੇ। ਸਤਾਰਾਂ ਤਰੀਕ ਨੂੰ ਪੰਜਾਬ ਅਤੇ ਹਰਿਆਣਾ ਲਗਭਗ ਡਰਾਈ ਹੀ ਦੇਖਣ ਨੂੰ ਮਿਲੇਗਾ, ਲਗਭਗ ਮੌਸਮ ਖੁਸ਼ਕ ਹੀ ਬਣਿਆ ਰਹੇਗਾ, ਚੰਗੀ ਧੁੱਪ ਪਵੇਗੀ, ਤਾਪਮਾਨ ਬਿਆਲੀ ਡਿਗਰੀ ਤੋਂ ਪਾਰ ਜਾਂਦੇ ਹੋਏ ਦਿਖਾਈ ਦੇਣਗੇ ਤੇ ਕਿਸੇ ਕਿਸੇ ਇਲਾਕੇ ਵਿੱਚ ਤਾਂ ਪੰਤਾਲੀ ਡਿਗਰੀ ਨੂੰ ਵੀ ਹੱਥ ਲਗਾ ਸਕਦਾ ਤਾਪਮਾਨ, ਕਿਉਂਕਿ ਬੀਤੇ ਦਿਨੀ ਸਾਨੂੰ ਬਠਿੰਡੇ ਦੇ ਵਿੱਚ ਤਾਪਮਾਨ ਤਰਤਾਲੀ ਡਿਗਰੀ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਆਈਸੋਲੇਟਡ ਮੌਸਮ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਵਿੱਚ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਅਤੇ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਨੇ। ਗੱਲ ਕੀਤੀ ਜਾਵੇ ਤਾਂ ਉੱਨੀ, ਵੀਹ ਅਤੇ ਇੱਕੀ, ਬਾਈ ਇਹਨਾਂ ਤਰੀਕਾਂ ਦੇ ਵਿਚਕਾਰ ਮੀਂਹ ਦੇ ਹਾਲਾਤ ਨੇ। ਮੇਨ ਤੌਰ 'ਤੇ ਸਾਡੇ ਕੋਲ ਜਿਹੜੇ ਅਲਰਟ ਪ੍ਰਾਪਤ ਹੋਏ ਨੇ ਤਾਂ ਸਤਾਰਾਂ ਤਰੀਕ ਨੂੰ ਹੀਟ ਵੇਵ ਦਾ ਅਲਰਟ ਹੈ, ਯਾਨੀ ਕਿ ਤੇਜ਼ ਪੰਜਾਬ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਸੋਲਾਂ ਤਰੀਕ ਨੂੰ ਅਤੇ ਸਤਾਰਾਂ ਤਰੀਕ ਨੂੰ ਬਹੁਤ ਜ਼ਿਆਦਾ, ਮੇਨਲੀ ਅਗਰ ਗੱਲ ਕੀਤੀ ਜਾਵੇ ਤਾਂ ਧੁੱਪ ਅਤੇ ਤੇਜ਼ ਕੜਾਕੇਦਾਰ ਧੁੱਪ ਕਾਰਨ ਤਾਪਮਾਨ ਵਧਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ ਸੋਲਾਂ ਅਤੇ ਸਤਾਰਾਂ ਤਰੀਕ ਨੂੰ। ਅਠਾਰਾਂ ਤਰੀਕ ਦਾ ਕੋਈ ਅਲਰਟ ਜਾਰੀ ਨਹੀਂ ਹੋਇਆ, ਪਰ ਉੱਨੀ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਦੀ ਅਗਰ ਗੱਲ ਕੀਤੀ ਜਾਵੇ ਤਾਂ ਤੁਹਾਡੇ ਸਾਹਮਣੇ ਇਹ ਅਲਰਟ ਜਿਹੜੇ ਨੇ ਉਹ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਲਗਾਤਾਰ ਮੀਂਹ ਦਾ ਅਲਰਟ ਜਾਰੀ ਹੋ ਚੁੱਕਿਆ ਜੀ ਇੱਕੀ ਤਰੀਕ ਤੱਕ, ਉੱਨੀ, ਵੀਹ ਅਤੇ ਇੱਕੀ ਨੂੰ, ਜਿਹਦੇ ਵਿੱਚ ਤੇਜ਼ ਹਨੇਰੀ, ਗਰਜ ਚਮਕ ਤੀਹ ਤੋਂ ਚਾਲੀ ਕਿਲੋਮੀਟਰ ਦੀ ਹਨੇਰੀ ਵਰਗੇ ਮਾਹੌਲ ਅਤੇ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਅਸੀਂ ਤੁਹਾਨੂੰ ਅਲਰਟ ਕਰ ਰਹੇ ਹਾਂ ਕਿ ਆਉਂਦੇ ਦਿਨਾਂ ਵਿੱਚ, ਯਾਨੀ ਕਿ ਅਠਾਰਾਂ ਤਰੀਕ ਤੋਂ ਬਾਅਦ, ਯਾਨੀ ਕਿ ਸੋਮਵਾਰ ਤੋਂ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤ ਵਿਗੜਦੇ ਹੋਏ ਦਿਖਾਈ ਦੇਣਗੇ। ਜਿਵੇਂ ਕਿ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਮੀਂਹ ਦੇ ਹਾਲਾਤ ਜਿਹੜੇ ਬਣਨਗੇ, ਉਹ ਮੇਨ ਤੌਰ 'ਤੇ ਮਾਲਵਾ ਬੈਲਟ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਪੂਰਬ ਦੀ ਹਵਾ ਦੀ ਵਾਪਸੀ ਹੋ ਰਹੀ ਹੈ। ਫਿਲਹਾਲ ਅਗਰ ਗੱਲ ਕੀਤੀ ਜਾਵੇ ਸੋਲਾਂ ਤਰੀਕ ਨੂੰ, ਸਤਾਰਾਂ ਤਰੀਕ ਨੂੰ ਕੋਈ ਵੱਡੀ ਹਲਚਲ ਨਹੀਂ ਹੈ, ਹਵਾ ਪੱਛਮੀ ਦਿਸ਼ਾ ਤੋਂ ਚੱਲਦੀ ਰਹੇਗੀ। ਪੱਛਮ ਦੀ ਹਵਾ ਜਦੋਂ ਚੱਲਦੀ ਹੈ ਤਾਂ ਮੌਸਮ ਖੁਸ਼ਕ ਹੁੰਦਾ ਹੈ, ਡਰਾਈ ਹੁੰਦਾ ਹੈ ਅਤੇ ਨਾਲ ਦੀ ਨਾਲ ਤਾਪਮਾਨ ਵੱਧਦੇ ਨੇ। ਪਰ ਜਦੋਂ ਪੂਰਬ ਦੀ ਹਵਾ ਚੱਲਦੀ ਹੈ ਤਾਂ ਉਸ ਹਵਾ ਦੇ ਵਿੱਚ ਥੋੜ੍ਹੀ ਬਹੁਤੀ ਨਮੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਅਤੇ ਉਸ ਨਮੀ ਦੀ ਮਾਤਰਾ ਦੇ ਕਾਰਨ ਪੰਜਾਬ ਦਾ ਤਾਪਮਾਨ ਜਿਹੜਾ ਵੱਧਦਾ, ਜਿਹੜਾ ਵਧਿਆ ਹੋਇਆ ਤਾਪਮਾਨ ਉਹਦੇ ਵਿੱਚ ਜਦੋਂ ਨਮੀ ਦੀ ਮਾਤਰਾ ਆਉਂਦੀ ਹੈ ਤਾਂ ਉਸ ਨਮੀ ਦੀ ਮਾਤਰਾ ਦੇ ਵਧਣ ਦੇ ਕਾਰਨ ਮੀਂਹ ਦੇ ਹਾਲਾਤ ਪੈਦਾ ਹੁੰਦੇ ਨੇ ਅਤੇ ਬਾਅਦ ਦੁਪਹਿਰ, ਯਾਨੀ ਕਿ ਦੋ ਤਿੰਨ ਵਜੇ ਤੋਂ ਬਾਅਦ ਲਗਭਗ ਰਾਤ ਦੇ ਸਮੇਂ ਤੱਕ ਗਰਜ ਚਮਕ ਦੇ ਹਾਲਾਤ ਸਾਨੂੰ ਬਣਦੇ ਹੋਏ ਦਿਖਾਈ ਦਿੰਦੇ ਨੇ। ਅਜਿਹੇ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਫਿਰ ਤੋਂ ਬਣਦੇ ਹੋਏ ਦਿਖਾਈ ਦੇਣਗੇ। ਤੁਸੀਂ ਦੇਖ ਸਕਦੇ ਹੋ ਕਿ ਇੱਕੀ ਤਰੀਕ ਤੱਕ ਦਾ ਅਲਰਟ ਸਾਡੇ ਦੇ ਕੋਲ ਜਾਰੀ ਹੋ ਚੁੱਕਿਆ ਜੀ। ਬਾਕੀ ਅਗਲੇ ਦਿਨਾਂ ਤੱਕ ਕੀ ਹਾਲਾਤ ਹੋਣਗੇ, ਕਿਵੇਂ ਦਾ ਮੌਸਮ ਹੋਵੇਗਾ, ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਜਾਣਕਾਰੀ ਤੁਹਾਡੇ ਤੱਕ ਉਦੋਂ ਹੀ ਪੁੱਜੇਗੀ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। YouTube ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਦੇਖ ਰਹੇ ਹੋ, ਪੇਜ ਨੂੰ ਲਾਈਕ ਅਤੇ ਫੋਲੋ ਕਰ ਲਓ। ਜਾਣਕਾਰੀ ਚੰਗੀ ਲੱਗੀ ਹੈ, ਲਾਈਕ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤੁਹਾਡੇ ਇਲਾਕੇ ਦਾ ਨਾਮ, ਮੌਸਮ ਦੇ ਹਾਲਾਤ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ।